ਖੱਜਲ ਖੁਆਰੀਆਂ ਜਿਹੜੀਆਂ ਚਾਹੇ ਕਚਹਿਰੀਆਂ ਦੀਆਂ ਨੇ, ਚਾਹੇ ਉਹ ਇੰਡਸਟਰੀਲਿਸਟਾਂ ਦੀਆਂ ਨੇ, ਚਾਹੇ ਉਹ ਕਿਸਾਨਾਂ ਦੀਆਂ ਨੇ, ਚਾਹੇ ਉਹ ਮੰਡੀਆਂ ਦੀਆਂ ਨੇ, ਹਨਾ, ਚਾਹੇ ਸਰਕਾਰੀ ਦਫ਼ਤਰਾਂ 'ਚ ਕਿਸੇ ਵੀ ਕਿਸਮ ਦੀ ਕੋਈ ਖੱਜਲ ਖੁਆਰੀ, ਉਹਨਾਂ ਨੂੰ ਦੂਰ ਕਰਨ ਵਾਸਤੇ ਅਸੀਂ ਵਚਨਬੱਧ ਹਾਂ।
ਜੀ।
ਜਿਹੜੀਆਂ ਕਚਹਿਰੀਆਂ ਦੀਆਂ ਰਜਿਸਟਰੀਆਂ ਆਨਲਾਈਨ ਕਰ ਰਹੇ ਹਾਂ, ਆਰਟੀਓ ਆਫਿਸ ਲੁਧਿਆਣੇ ਵਾਲਾ ਬੰਦ ਕਰਕੇ ਬਹੁਤ ਸਾਰੀਆਂ ਸੇਵਾਵਾਂ ਆਨਲਾਈਨ ਕਰਤੀਆਂ। ਸੋ ਜ਼ਮਾਨਾ ਹੀ ਆਨਲਾਈਨ ਦਾ ਆ ਗਿਆ, ਤਾਂ ਸਾਨੂੰ ਜ਼ਮਾਨੇ ਦੇ ਨਾਲ ਚੱਲਣਾ ਪਊਗਾ, ਤਾਂ Punjab ਜਿਹੜਾ ਉਹ ਤਰੱਕੀਆਂ ਕਰੂਗਾ।
ਇਹਦੇ ਨਾਲ ਹੀ ਸਰ, ਗੈਂਗਸਟਰ ਕਲਚਰ ਨੂੰ ਖਤਮ ਕਰਨ ਲਈ ਵੀ ਪੂਰੀ ਮੁਸਤੈਦੀ ਦੇ ਨਾਲ ਤੁਹਾਡੀ ਸਰਕਾਰ ਔਰ ਪੁਲਿਸ ਕੰਮ ਕਰ ਰਹੀ ਹੈ। ਕਈ ਐਨਕਾਊਂਟਰ ਹੋ ਰਹੇ ਨੇ ਇਨ ਦਿਨਾਂ ਦੇ ਵਿੱਚ Punjab ਦੇ ਅੰਦਰ।
ਦੇਖੋ, ਮੈਂ ਕਹਿਣਾ ਚਾਹੁੰਦਾ, ਜਿਹੜੇ Punjab ਦਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ, ਠੀਕ ਹੈ ਨਾ?
ਜੀ ਜੀ
ਉਹਨਾਂ ਨੂੰ ਫਿਰ ਜਵਾਬ ਜਿਹੜਾ ਉਹ ਡਬਲ ਤਰੀਕੇ ਨਾਲ ਮਿਲੂਗਾ ਫਿਰ।
ਜੀ। ਗੁਰੂ ਸਾਹਿਬ ਦੀ ਸ਼ਹਾਦਤ ਦੇ ਦਿਨ ਚੱਲ ਰਹੇ ਹਨ ਸਰ।
ਦੇਖੋ, ਗੁਰੂ ਸਾਹਿਬ ਦਾ ਜਿਹੜਾ ਤਿਆਗ ਹੈ ਉਹ ਮਾਨਵਤਾ ਦਾ ਤਿਆਗ ਹੈ। ਉਹ ਇਦੋਂ ਵੱਡਾ ਤਿਆਗ ਨਹੀਂ ਕੋਈ ਧਰਤੀ ਤੇ ਮਿਲਿਆ ਅਜੇ ਤੱਕ ਤੇ ਨਾ ਹੀ ਹੋਣਾ ਇਦਾਂ ਦਾ। ਸੋ ਅਸੀਂ ਮਨਾ ਰਹੇ ਹਾਂ, ਮਹਾਂਪੁਰਸ਼, ਸੰਤ ਮਹਾਂਪੁਰਸ਼ ਅੱਗੇ ਲੱਗੇ ਹੋਏ ਨੇ, ਸਰਕਾਰ ਪਿੱਛੇ ਲੱਗ ਕੇ ਆਪਣਾ ਜਿਹੜਾ ਉਹਨਾਂ ਨੂੰ ਜੋ ਚਾਹੁੰਦੇ ਨੇ, ਜਿਵੇਂ ਚਾਹੁੰਦੇ ਨੇ, ਅਸੀਂ ਕਰਕੇ ਮਨਾਈਏ ਸਾਰੇ। ਇਹ ਤਾਂ ਪੂਰੀ ਮਨੁੱਖਤਾ ਦਾ ਫੰਕਸ਼ਨ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਹੈ।
ਪੀਐਮ ਸਾਹਿਬ ਤੋਂ ਮਿਲਿਆ ਸਰ ਸਮਾਂ ਮਿਲਣ ਦਾ ਵੀ ਨੂੰ ਇਨਵਾਈਟ ਕਰਨ ਦਾ?
ਰਾਸ਼ਟਰਪਤੀ ਜੀ ਕੋਲ ਤਾਂ ਮੈਂ ਗਿਆ ਸੀ, ਪਰ ਪੀਐਮ ਸਾਹਿਬ ਨੇ ਸਮਾਂ ਨਹੀਂ ਦਿੱਤਾ। ਚਲੋ ਖੈਰ, ਕਿਤੇ ਬਿਜ਼ੀ ਹੋਣ।
ਟ੍ਰੇਨਸ ਵੀ ਚਲਾਉਣ ਦੀ ਗੱਲ ਕੀਤੀ ਗਈ ਸੀਐਮ ਸਾਹਿਬ ਕਿ ਜਿਹੜੀ ਟ੍ਰੇਨਸ ਹੈ ਉਹ ਚਲਾਈ ਜਾਣਗੀਆਂ ਜਿਹੜੀ ਹੁਣ ਦੇ ਦੋ ਨਵੀਆਂ ਟ੍ਰੇਨਾਂ ਉਸ ਨੂੰ ਲੈ ਕੇ।
ਦੋ ਨਵੀਆਂ ਜੀ ਅਲਾਉ ਕਰ।
ਬਿਲਕੁਲ ਅੱਛੀ ਗੱਲ ਹੈ ਜੀ, ਜਿਹੜਾ ਜਿਵੇਂ ਯੋਗਦਾਨ ਪਾ ਸਕਦਾ ਉਹਨੂੰ ਪਾਉਣਾ ਚਾਹੀਦਾ। ਕੋਈ ਟ੍ਰੇਨ ਵਾਲਾ ਮੰਤਰੀ ਜੀ ਟ੍ਰੇਨ ਚਲਾਉਂਦਾ, ਉਹ ਵੀ ਯੱਗ ਹੈ ਜੀ, ਯੱਗ ਦੇ ਵਿੱਚ ਜਿਹੜਾ ਵੀ ਹਿੱਸਾ ਪਾਉਂਦਾ ਉਹਨੂੰ ਪਾਉਣਾ ਚਾਹੀਦਾ।
ਸੰਗਤ ਨੂੰ ਅਪੀਲ ਕਰੋਗੇ ਜੀ?
ਬਿਲਕੁਲ, ਮੈਂ ਹਰ ਰੋਜ਼ ਅਪੀਲ ਕਰ ਰਿਹਾ ਕਿ ਲੱਖਾਂ ਦੀ ਗਿਣਤੀ 'ਚ ਸੰਗਤ ਆ ਰਹੀ ਹੈ, ਆ ਵੀ ਚੁੱਕੀ ਹੈ, ਵਿਦੇਸ਼ਾਂ ਤੋਂ ਵੀ ਆ ਗਏ, ਬਹੁਤ ਵੱਡੇ ਵੱਡੇ ਜਿਹੜੇ ਸੰਤ ਮਹਾਂਪੁਰਸ਼ ਆ ਰਹੇ ਨੇ, ਹਰ ਧਰਮ ਦੇ ਵੀ ਆ ਰਹੇ ਨੇ। ਸਰਵ ਧਰਮ ਸੰਮੇਲਨ ਵੀ ਹੋਊਗਾ ਤੇ 24 ਤਰੀਕ ਨੂੰ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਜਿਹੜਾ, ਜਿਹਦੇ ਵਿੱਚ ਬਹੁਤ ਸਾਰੇ ਇਤਿਹਾਸਕ ਫੈਸਲੇ ਲਏ ਜਾਣਗੇ, ਉਹ ਸ਼੍ਰੀ ਅਨੰਦਪੁਰ ਸਾਹਿਬ।